ਹਰੀਕੇ ਹੈੱਡ ਵਰਕਸ ਤੋਂ ਛੱਡੇ ਜਾ ਰਹੇ ਪਾਣੀ ਦੇ ਕਾਰਨ ਪਿੰਡ ਸਭਰਾ ਪੈਂਤੀ ਨੰਬਰ ਕੁਰਸੀ ਤੋਂ ਬੰਨ ਨੂੰ ਬਹੁਤ ਜ਼ਿਆਦਾ ਢਾਹ ਲਗਾਈ ਜਾ ਰਹੀ ਹੈ, ਜਿਸ ਕਾਰਨ ਤਰਨ ਤਾਰਨ ਦੇ ਪਿੰਡ ਸਭਰਾ ਰਾਮ ਸਿੰਘ ਵਾਲੇ ਮਰੜੇ ਤੋਂ ਬੰਨ ਟੁੱਟਣ ਦਾ ਖਤਰਾ ਲਗਾਤਾਰ ਬਣ ਚੁੱਕਿਆ ਹੈ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਅਤੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਪਿੰਡ ਸਭਰਾ ਤੋਂ ਇਸ ਬੰਨ ਤੋਂ ਵੱਧ ਤੋਂ ਵੱਧ ਜ਼ਿਆਦਾ ਇੱਥੇ ਕੰਮ ਕਰਾਇਆ ਜਾਵੇ ਤਾਂ ਜੋ ਲੋਕਾਂ ਨੂੰ ਨੁਕਸਾਨ ਤੋਂ ਬਚਾਇਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਲੋਕ ਇੰਨਾ ਗੁੱਸੇ ਵਿੱਚ ਆ ਗਏ ਕਿ ਉਹਨਾਂ ਨੇ ਐਕਸੀਅਨ ਨੂੰ ਹੀ ਮੌਕੇ ਤੇ ਘੇਰ ਲਿਆ ਤੇ ਤਿੱਖੇ ਸਵਾਲ ਕਰ ਦਿੱਤੇ ਅਤੇ ਐਕਸੀਅਨ ਨੂੰ ਜਵਾਬ ਦੇਣਾ ਹੀ ਨਹੀਂ ਆਇਆ।
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਬਹੁਤ ਬੰਨ੍ਹ ਦੇ ਆ ਸੂਤਾ ਇੱਥੇ ਵੱਜ ਤੁਰਿਆ ਵਾ, ਬਚਿਆ ਵਾ ਇਸ ਟਾਈਮ ਤੇ, ਪਰ ਢਾਹ ਲੱਗੀ ਜਾਂਦੀ ਆ। ਪਾਣੀ ਦਾ ਹੱਦੋਂ ਵੱਧ ਜ਼ੋਰ ਆ। ਸਾਨੂੰ ਉੱਥੋਂ ਪਤਾ ਲੱਗਾ, ਫੋਨ ਕੀਤਾ ਮੇਹਰ ਹੋਣਾ ਨੇ, ਸਾਰੀ ਸੰਗਤ ਨੇ। ਅਸੀਂ ਇੱਥੇ ਪਹੁੰਚ ਗਏ ਆ ਸਭਰਾਵਾਂ ਵਾਲੇ ਬੰਨ੍ਹ ਤੇ, ਘੜੋਮਾ ਤੋਂ ਗਾਲੇ ਬੰਨੇ ਆ ਸਭਰਾਵਾਂ ਨੂੰ ਸਾਹਮਣਾ। ਉੱਥੇ ਅਸੀਂ ਪਹੁੰਚੇ ਹੋਏ ਆ ਤੇ ਪਹੁੰਚ ਗਏ ਤੇ ਵੇ- ਵੇਖਾ ਹੀ ਕਰਕੇ ਤੇ ਹੁਣ ਸੰਗਤਾਂ ਇੱਥੇ ਮੰਗਾਉਣ ਡਏ ਆ। ਮੰਗਾ ਕੇ ਨਾਲ ਜਿੰਨਾ ਸਹਿਯੋਗ ਆ ਸੰਗਤ ਦੇ ਨਾਲ ਅਸੀਂ ਸਹਿਯੋਗ ਕਰਾਂਗੇ ਤੇ ਕਰਕੇ ਤੇ ਤੋੜੇ ਤਾੜੇ ਮੰਗਾ ਕੇ, ਜਿੰਨੀ ਮਿੱਟੀ ਮੰਗਾ ਕੇ, ਜਿੰਨਾ ਵੀ ਆਪਦਾ ਜ਼ੋਰ ਲਾ ਕੇ ਤੇ ਇਹਨੂੰ ਬਚਾਅ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਮਹਾਂਪੁਰਖਾਂ ਨੇ ਵੀ ਸਵੇਰ ਦਾ ਫੋਨ ਕਰੀ ਜਾਂਦੇ ਵੀ ਧਿਆਨ ਰੱਖੋ, ਉੱਧਰ ਵੇਖ ਕੇ ਜਾਓ। ਬਾਬਾ ਜੀ ਇਸ ਟਾਈਮ ਤੇ ਬਾਹਰ ਕੈਨੇਡਾ ਵੱਲ ਵਾ ਤੇ ਉਹਨਾਂ ਨੇ ਸਵੇਰ ਦਾ ਫੋਨ ਕੀਤਾ ਵੀ ਫੇਰ ਉੱਥੇ ਵੀ ਜਾਓ। ਤੇ ਬਾਊਪੁਰਾ ਜ਼ਿਆਦਾ ਤਿੰਨ ਚੌਂ ਥਾਈਂ ਪਾਣੀ ਉੱਧਰ ਟੁੱਟਾ ਸੀ ਪਹਿਲਾਂ, ਅਸੀਂ ਉੱਧਰ ਜਾਂਦੇ ਰਹੇ ਆ ਤੇ ਉਹ ਉੱਥੇ ਜਾਂਦਿਆਂ ਨੂੰ ਵੀ ਦਸ ਪੰਦਰਾਂ ਦਿਨ ਹੋ ਗਏ ਆ। ਤੇ ਅੱਜ ਅਸੀਂ ਇੱਥੇ ਫੇਰ ਪਤਾ ਸਾਨੂੰ ਪਤਾ ਲੱਗਾ ਵੀ ਇੱਧਰ ਵੀ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਜਾਂਦੀ ਆ। ਮਗਰੋਂ ਤੇ ਠੀਕ ਆ, ਆ ਦੋ ਕਿੱਲੇ ਦਾ ਲਗ ਉਹ ਲਗਭਗ ਹੋਣਾ ਵਾ ਜਿਹੜਾ ਇਹਨੂੰ ਢਾਹ ਲੱਗੀ ਪਈ ਆ। ਘੁੰਮ ਘੁੰਮ ਪਾਣੀ ਇਹਨੂੰ ਟੱਕਰ ਮਾਰਦੀ ਆ, ਉਹ ਰੁੱਖ ਰੱਖ ਜੇ ਡੇਗੇ ਹੋਏ ਆ ਪਾਣੀ ਨੇ ਥੱਲੇ ਥੱਲੇ ਥੱਲੇੋਂ। ਤੇ ਇੱਥੇ ਹੁਣ ਇਹ ਪ੍ਰਬੰਧ ਕਰਦੇ ਆ ਤੋੜਿਆਂ ਤਾੜਿਆਂ ਲਾਉਣ ਦਾ, ਇਹਦੇ ਪ੍ਰਬੰਧ ਕਰਕੇ ਤੋੜਿਆਂ ਲਾ ਕੇ ਤੇ ਸੰਗਤ ਦੇ ਮਿੱਟੀ ਮੰਗਾਉਣ ਡਏ ਆ ਤੇ ਮੰਗਾ ਕੇ ਤੇ ਮਹਾਰਾਜ ਦੀ ਮਿਹਰ ਨਾਲ ਇਹ ਕੰਮ ਕਰੀ ਜਾਂਦੇ ਆ।
ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਅੱਜ ਫੇਰ ਬੰਨ ਤੇ ਇੱਥੇ ਸੰਗਤ ਬਹੁਤ ਜ਼ਿਆਦਾ ਪਹੁੰਚੀ?
ਬੰਨ ਤੇ ਮੇਰਾ ਨਾਂ ਜੀ ਜਤਿੰਦਰ ਸਿੰਘ ਬੱਗਾ, ਉਗਰਾਹਾਂ ਜਥੇਬੰਦੀ ਸਭਰਾ। ਕੱਲ ਵੀ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਮਹਿਕਮੇ ਨੂੰ, ਸਰਕਾਰ ਤੱਕ ਬੇਨਤੀ ਕਰ ਚੁੱਕੇ ਹਾਂ, ਪਰ ਹਾਲ ਦੀ ਘੜੀ ਤੱਕ ਕੋਈ ਵੀ ਅਜੇ ਇੱਥੇ ਪਹੁੰਚਿਆ ਨਹੀਂ ਆ। ਕੱਲ ਖਤਰਾ ਜਿਹੜਾ ਸੱਤਰ ਪਰਸੈਂਟ ਤੀਹ ਪਰਸੈਂਟ ਹੀ, ਅੱਜ ਉਹ ਸੌ ਪਰਸੈਂਟ ਹੀ ਬਣ ਗਿਆ। ਪੈਂਤੀ ਨੰਬਰ ਬੁਰਜੀ ਸਾਰੇ ਤੁਸੀਂ ਵੇਖ ਹੀ ਰਹੇ ਜੋ, ਸੜਕ ਨਾਲ ਆ ਕੇ ਪਾਣੀ ਲੱਗ ਗਿਆ, ਜਿੰਨੀਆਂ ਕਿੱਕਰਾਂ ਹੈਗੀਆਂ ਵਲ ਕੇ ਨੇ ਵਿੱਚ ਸੁੱਟ ਲੀਆਂ।
ਕਿਹੜਾ ਪਿੰਡ ਹੈ?
ਸਭਰਾ ਪਿੰਡ ਆ, ਪੈਂਤੀ ਨੰਬਰ ਬੁਰ- ਬੁਰਜੀ ਆ, ਲੋਕਲ ਪਿੰਡ ਆ, ਪਿੰਡ ਵਾਲੇ ਵਾਸਤੇ ਡੱਲੇ ਗਿਆ ਦੇ ਮੱਥੇ ਅੱਜ ਨੂੰ ਕਿਹਾ ਜਾਂਦਾ। ਸਿੱਧਾ ਜਿਹੜੀ ਕਾਲੇ ਸ਼ਾਹ ਸੜਕ ਜਾਂਦੀ ਸਿੱਧੀ, ਇਹ ਸਿੱਧੀ ਬੰਨ ਤੇ ਜਾਂਦੀ ਆ। ਤੇ ਬਹੁਤ ਬੁਰੇ ਹਾਲਾਤ ਆ, ਖਤਰੇ ਦੇ ਕੋਲ ਖੜਾ ਆ ਕੰਮ, ਮਤਲਬ ਘੜੀ ਤੋਂ ਘੜੀ ਆ। ਜਿੱਦਾਂ ਮੰਨ ਲਓ ਪਿਛਲੀ ਵਾਰ ਆਪਣੇ ਹੱਥਾਂ 'ਚ ਬੰਨ ਟੁੱਟਾ ਸੀ, ਉਦਾਂ ਹੀ ਹੁਣ ਇਹ ਲੱਗ ਚੁੱਕਾ ਸੜਕ ਦੇ ਥੱਲੇ, ਤੇ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਚਿਰ ਕੱਢਣਾ ਨੇ। ਤੇ ਪ੍ਰਸ਼ਾਸਨ ਨੂੰ, ਸੰਗਤ ਨੂੰ ਬੇਨਤੀ ਵੀ ਛੇਤੀ ਤੋਂ ਛੇਤੀ ਇੱਥੇ ਸਭਰਾਵਾਂ ਪੈਂਤੀ ਨੰਬਰ ਬੁਰਜੀ ਦੇ ਡੱਲੇਆਂ ਦੇ ਮੱਥੇ ਪਹੁੰਚੋ।
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਹੈ ਜੀ।
ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਇੱਥੇ ਅੱਜ ਬੰਨ ਤੇ ਇਕੱਤਰ ਹੋਈ ਸੰਗਤ?
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਹੈ ਜੀ। ਅਸੀਂ ਇਹ ਕਰਕੇ ਇਕੱਤਰ ਹੋਏ ਹਾਂ ਵੀ ਲਗਾਤਾਰ ਬੰਨ ਨੂੰ ਢਾਹ ਲੱਗੀ ਹੋਈ ਆ ਤੇ ਜੇ ਹਿਸਾਬ ਨਾਲ ਬੰਨ ਨੂੰ ਢਾਹ ਲੱਗੀ ਆ ਵੱਧ ਤੋਂ ਵੱਧ।
ਕਿਸ ਜਗ੍ਹਾ ਤੇ ਆ, ਕਿਹੜਾ ਬੰਨ ਹੈ ਇਹ?
ਇਹ ਹੈਗਾ ਚੌਂਤੀ ਪੈਂਤੀ ਨੰਬਰ ਬੁਰਜੀ ਹੈ, ਸਭਰਾਵਾਂ ਪਿੰਡ ਦੇ ਸਾਹਮਣੇ ਆ ਜੀ। ਤੇ ਅਸੀਂ ਬੇਨਤੀ ਆ ਸਾਡੀ ਪ੍ਰਸ਼ਾਸਨ ਨੂੰ ਵੀ ਆ, ਸੰਗਤ ਨੂੰ ਵੀ ਆ ਵੀ ਢਾਹ ਬਹੁਤ ਜ਼ੋਰ ਦੀ ਲੱਗੀ ਹੋਈ ਆ ਤੇ ਆਪਾਂ ਆ ਕੇ ਹੰਬਲਾ ਮਾਰ ਗਏ ਤੇ ਇਹਨੂੰ ਬੰਨ ਨੂੰ ਬਚਾਈਏ।
ਜੇਕਰ ਇਹ ਬੰਨ ਟੁੱਟਦਾ ਤੇ ਕਿੰਨੇ ਪਿੰਡ ਇਹਦੇ ਨਾਲ ਪ੍ਰਭਾਵਿਤ ਹੋਣਗੇ?
ਬਹੁਤ ਜ਼ਿਆਦਾ ਖਤਰਾ, ਕੋਈ ਸੋਚਿਆ ਨਹੀਂ ਜਾ ਸਕਦਾ। ਇਹ ਤਾਂ ਮੁੱਠਿਆਂ ਵਾਲੇ ਤੱਕ, ਡੂਮਣੀ ਵਾਲਾ, ਕੋਟ ਬੁੱਢਾ, ਸਾਰੇ ਪਿੰਡ ਦੇ ਵਿੱਚ ਆਈ ਜੀ ਪਿੰਡ ਹਰੀਕਿਆਂ ਤੋਂ ਲੈ ਕੇ ਤੱਕ। ਇਹ ਇਕੱਲਾ ਸਭਰਾਵਾਂ ਨੂੰ ਖਤਰਾ ਨਹੀਂ ਗਾ ਜੀ।
ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਬੰਨ ਤੇ ਪਹੁੰਚੀ ਇੱਥੇ ਸੰਗਤ?
ਮਿਹਰ ਸਿੰਘ ਜੀ, ਪਿੰਡ ਸਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਚੌਂਤੀ ਤੇ ਪੈਂਤੀ ਨੰਬਰ ਬੁਰਜੀ ਜਿਹੜੀ ਆ ਸਭਰਾਵਾਂ ਦੇ ਮੱਥੇ ਸਾਹਮਣੇ, ਉੱਥੇ ਸਾਰੀ ਸੰਗਤ ਹੱਲਾ ਮਾਰ ਕੇ ਪਹੁੰਚੋ। ਡੂਮਣੀ ਵਾਲਾ, ਕੁੱਤੀ ਵਾਲਾ, ਸੀਤੋ, ਜਿੰਨੇ ਵੀ ਪਿੰਡ ਸਭਰਾਵਾਂ ਦੇ ਨਾਲ ਲੱਗਦੇ ਆ, ਤੇ ਆਪੋ ਆਪਣੇ ਸਾਧਨ ਲਈ ਕੇ ਜਿਤਨਾ ਅੱਗੇ ਸੰਗਤ ਨੇ ਸੰਯੋਗ ਦਿੱਤਾ ਸੀ, ਉਸੇ ਤਰ੍ਹਾਂ ਹੀ ਸੰਯੋਗ ਦੇਣ ਦੀ ਲੋੜ ਆ ਕਿ ਆਪਾਂ ਇਹਨੂੰ ਬਚਾ ਸਕੀਏ। ਨਹੀਂ ਤੇ ਹੋ ਸਕਦਾ ਵਾ ਜੇ ਅੱਜ ਆਪਾਂ ਇਹਨੂੰ ਨਾ ਲੱਗੇ ਤੇ ਸ਼ਾਮਾਂ ਤੱਕ ਜਿਹੜਾ ਬੰਨ ਆ, ਇਹ ਰੁੜਨ ਦੇ ਕਿਨਾਰੇ ਆ ਗਿਆ। ਬਿਲਕੁਲ ਬੰਨ ਦੇ ਨਾਲ ਹੀ ਪਾਣੀ ਲੱਗ ਚੁੱਕਾ ਵਾ। ਵੱਡੇ ਵੱਡੇ ਰੁੱਖ ਸਾਡੇ ਵੇਂਹਦਿਆਂ ਵੇਂਹਦਿਆਂ ਬੰਨ ਦੇ ਵਿੱਚ ਹੁਣ ਸੁੱਟ ਤੇ ਪਾਣੀ ਨੇ। ਤੇ ਜਿੰਨੇ ਵੀ ਸਾਡੇ ਪਿੰਡ ਦੇ ਨਗਰ ਦੇ ਵੀਰ ਆਏ ਆ, ਤੇ ਸਾਰੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਕਿ ਆਓ ਆਪਾਂ ਇਹਨੂੰ ਬਚਾਈਏ।